ਸੰਨ ਅਠਾਰਾਂ ਸੌ ਬਹੱਤਰ ਈਸਵੀ ਵਿੱਚ ਮਲੇਰਕੋਟਲਾ ਵਿਤੇ ਵਿਖੇ ਸ਼ਹਾਦਤਾਂ ਦੇਣ ਵਾਲੇ ਦੇਸ਼ ਦੀ ਆਜ਼ਾਦੀ ਖਾਤਰ ਛਿਆਹਠ ਨਾਮਧਾਰੀ ਸਿੰਘਾਂ ਦੀ ਯਾਦ ਦੇ ਵਿੱਚ ਅੱਜ ਪੂਜਨੀਯ ਸ੍ਰੀ Satguru Uday Singh ਜੀ ਦੀ ਅਸ਼ੀਰਵਾਦ ਸਦਕਾ, ਉਹਨਾਂ ਦੀ ਕਿਰਪਾ ਸਦਕਾ ਅੱਜ ਸਾਈਕਲ ਯਾਤਰਾ ਸ੍ਰੀ ਭੈਣੀ ਸਾਹਿਬ ਤੋਂ ਮਲੇਰਕੋਟਲਾ ਤੱਕ ਕੱਢੀ ਜਾ ਰਹੀ ਹੈ, ਜਿਹਦੇ ਵਿੱਚ ਨਾਮਧਾਰੀ ਨੌਜਵਾਨ ਬੜੇ ਹੀ ਉਤਸ਼ਾਹ ਦੇ ਨਾਲ, ਜਿਹਦੇ ਵਿੱਚ ਬਹੁਤ ਹੀ ਛੋਟੇ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਕਾਫੀ ਲੋਕ ਵਿੱਚ ਸ਼ਾਮਲ ਨੇ। Satguru Uday Singh ਜੀ ਨੇ ਅੱਜ ਇਹਨਾਂ ਨੂੰ ਰਵਾਨਾ ਕੀਤਾ ਜੀ, ਝੰਡੀ ਦਿੱਤੀ ਆ, ਤੇ ਜਿਸ ਦਾ ਮਕਸਦ ਆ ਵੀ ਲੋਕਾਂ ਨੂੰ ਪਤਾ ਲੱਗੇ ਵੀ ਇਹ ਦੇਸ਼ ਦੀ ਆਜ਼ਾਦੀ ਲਈ ਸ਼ਹਾਦਤਾਂ ਦਿੱਤੀਆਂ ਇਹ ਸ਼ਹੀਦਾਂ ਸ਼ਹੀਦਾਂ ਨੇ, ਤੇ ਉਹਨਾਂ ਦੇ ਲਈ ਅੱਜ ਇਹ ਯਾਤਰਾ ਉਹਨਾਂ ਨੂੰ ਸਮਰਪਿਤ ਆ ਜੀ। ਤੇ ਇੱਕ ਇਹ ਵੀ ਸੰਦੇਸ਼ ਇੱਥੋਂ ਜਾਂਦਾ ਜੀ ਵੀ ਨੌਜਵਾਨ ਆ ਜਿਹੜੀ ਪੀੜ੍ਹੀ, ਉਹਨਾਂ ਨੂੰ ਨਸ਼ੇ ਛੱਡ ਕੇ ਆਪਣੇ ਦੇਸ਼ ਪ੍ਰਤੀ ਕੋਈ ਨਾ ਕੋਈ ਕੰਮ ਕਰਨੇ ਚਾਹੀਦੇ ਆ, ਦੇਸ਼ ਦੀ ਭਲਾਈ ਦੇ ਕੰਮ ਕਰਨੇ ਚਾਹੀਦੇ ਆ। ਸਾਡੇ 'ਚ ਦੇਖੋ ਉਹਨਾਂ ਸ਼ਹੀਦਾਂ ਦੇ ਵਿੱਚ ਕਿੰਨਾ ਜਜ਼ਬਾ ਸੀ, ਉਹਨਾਂ ਨੇ ਕੁਛ ਨਹੀਂ ਦੇਖਿਆ ਜੀ ਉਸ ਟਾਈਮ, ਤੋਪਾਂ ਦੇ ਅੱਗੇ ਆਪ ਖੜ੍ਹੇ ਹੋ ਕੇ ਸ਼ਹਾਦਤਾਂ ਦਿੱਤੀਆਂ ਸੀ ਤੇ ਉਹਨਾਂ 'ਚ ਇੰਨਾ ਜਜ਼ਬਾ ਸੀ ਦੇਸ਼ ਪ੍ਰਤੀ। ਅੱਜ ਕੱਲ੍ਹ ਦੇ ਲੋਕਾਂ ਦੇ ਵਿੱਚ ਦੇਸ਼ ਕੌਮ ਪ੍ਰਤੀ ਜਜ਼ਬਾ ਬਹੁਤ ਘਟਦਾ ਜਾ ਰਿਹਾ। ਇਹ ਇਸ ਨੂੰ ਮੁੱਖ ਰੱਖਦਿਆਂ ਸਤਿਗੁਰੂ ਜੀ ਵੱਲੋਂ ਬਹੁਤ ਵੱਡਾ ਉਪਰਾਲਾ ਕੀਤਾ ਗਿਆ ਹੈ। ਨਾਮਧਾਰੀ ਵਿੱਦਿਅਕ ਜਥੇ ਦੇ ਨੌਜਵਾਨਾਂ ਵੱਲੋਂ ਅੱਜ ਇਹ ਸਾਈਕਲ ਯਾਤਰਾ ਕੱਢੀ ਗਈ।
ਬੱਦੋਵਾਲ ਸਾਹਿਬ, ਇੱਕ ਪਾਸੇ ਕੜਾਕੇ ਦੀ ਠੰਡ, ਦੂਜੇ ਪਾਸੇ ਧੁੰਦ ਤੇ ਛੋਟੇ ਛੋਟੇ ਬੱਚਿਆਂ 'ਚ ਵੀ ਕਾਫੀ ਉਤਸ਼ਾਹ ਦੇਖਣ ਨੂੰ ਮਿਲਿਆ।
ਇਹ ਜੀ ਇਹੀ ਆ, ਇਹ ਜਦੋਂ ਦੀ ਉਦੋਂ ਸ਼ਹੀਦੀਆਂ ਹੋਈਆਂ ਤੁਹਾਨੂੰ ਪਤਾ ਹੀ ਆ ਵੀ ਆਹੀ ਦਿਨ ਸੀ ਸਤਾਰਾਂ ਜਨਵਰੀ ਅਠਾਰਾਂ ਸੌ ਬਹੱਤਰ ਈਸਵੀ ਸੀ, ਕਿੰਨੀ ਠੰਡ ਸੀ, ਉਹਨਾਂ ਨੇ ਕੋਈ ਪਰਵਾਹ ਨਹੀਂ ਕੀਤੀ ਮੌਤ ਦੀ, ਤੇ ਇਹ ਤਾਂ ਫਿਰ ਇੱਕ ਸਾਈਕਲ ਯਾਤਰਾ ਕੱਢਦੇ, ਉਹੀ ਉਹਨਾਂ ਨੂੰ ਇੱਕ ਸ਼ਰਧਾ ਦੇ ਫੁੱਲ ਭੇਟ ਕਰਨ ਲਈ ਨੌਜਵਾਨ ਕਰਦੇ।
ਸਾਧ ਸੰਗਤ ਇਕੱਠੀ ਹੋ ਕੇ cycle yatra ਕਰਕੇ ਜਾ ਰਹੇ ਨੇ। ਮਲੇਰਕੋਟਲੇ ਵਾਲੇ ਸ਼ਹੀਦਾਂ ਦੀ ਯਾਦ ਵਿੱਚ ਭੈਣੀ ਸਾਹਿਬ ਤੋਂ ਮਲੇਰਕੋਟਲਾ ਸਾਹਿਬ ਤੱਕ ਜਾ ਰਹੇ ਨੇ। ਸਾਰੀ ਸੰਗਤ ਇਕੱਠੀ ਹੋ ਕੇ ਜਾ ਰਹੀ ਹੈ। ਉਹਦੇ ਵਿੱਚ ਛੋਟੇ ਬੱਚਿਆਂ ਤੋਂ, ਦਸ ਸਾਲ ਦੇ ਬੱਚਿਆਂ ਤੋਂ ਲੈ ਕੇ ਪਚਾਸੀ ਸਾਲ ਦੇ ਬਜ਼ੁਰਗ ਵੀ ਨਾਲ ਨੇ। ਸਾਧ ਸੰਗਤ ਵਿੱਚ ਬੜਾ ਉਤਸ਼ਾਹ ਹੈ। ਸਤਿ ਸ੍ਰੀ।